ਸਤਿ ਸ਼੍ਰੀ ਅਕਾਲ, SNews ਇੱਕੀ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਧੰਨ ਧੰਨ ਬਾਬਾ ਬੋਹੜ ਸ਼ਾਹ ਵਲੀ ਜੀ ਦਾ ਸਾਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਸ਼ਕਰੀ ਸਰਹਾਲੀ ਵਿਖੇ ਬੜੀ ਹੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਦਰਗਾਹ ਦੇ ਮੁੱਖ ਸੇਵਾਦਾਰ ਬਾਬਾ ਗੋਰਾ ਜੀ ਨੇ ਦੱਸਿਆ ਕਿ ਇਹ ਮੇਲਾ ਉਨੱਤੀ ਅਗਸਤ ਦੋ ਹਜ਼ਾਰ ਚੌਵੀ ਭਾਦਰੋਂ ਦੇ ਦੂਜੇ ਵੀਰਵਾਰ ਨੂੰ ਪਿੰਡ ਸ਼ਕਰੀ ਸਰਹਾਲੀ ਤਰਨਤਾਰਨ ਵਿਖੇ ਕਰਵਾਇਆ ਜਾ ਰਿਹਾ ਹੈ। ਬਾਬਾ ਗੋਰਾ ਜੀ ਨੇ ਦੱਸਿਆ ਕਿ ਮੇਲੇ ਵਿੱਚ ਸੰਗਤਾਂ ਨੂੰ ਆਦੇਵਾਲ ਕਵਾਲ ਦੀ ਟੀਮ ਵੱਲੋਂ ਕਵਾਲ ਵੀ ਗਾਏ ਜਾਣਗੇ। ਇਹ ਕਵਾਲ ਬਾਰਾਂ ਵਜੇ ਲੱਗੇਗਾ। ਮੁੱਖ ਸੇਵਾਦਾਰ ਬਾਬਾ ਗੋਰਾ ਜੀ ਨੇ ਦੱਸਿਆ ਕਿ ਮੇਲੇ ਵਿੱਚ ਵਾਤਾਵਰਣ ਦੀ ਸੰਭਾਲ ਲਈ ਪੌਦੇ ਵੀ ਲਗਾਏ ਜਾਣਗੇ। ਬਾਬਾ ਗੋਰਾ ਜੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੇਲੇ ਵਿੱਚ ਪਹੁੰਚ ਕੇ ਧੰਨ ਧੰਨ ਬਾਬਾ ਬੋਹੜ ਸ਼ਾਹ ਵਲੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ। ਇਸ ਮੌਕੇ ਕਮੇਟੀ ਮੈਂਬਰ ਅਮਨਦੀਪ ਸਿੰਘ, ਗੈਜੂ ਸਿੰਘ ਸਿੰਗਾਪੁਰ, ਸੱਤਾ ਸਿੰਘ ਕੈਨੇਡਾ, ਖੁਸ਼ ਕੈਨੇਡਾ, ਗੁਰਪ੍ਰੀਤ ਸਿੰਘ ਫੌਜੀ, ਜੱਗੂ ਸਿੰਘ, ਹਰਪ੍ਰੀਤ ਸਿੰਘ ਸ਼ਾਹ, ਰਵੀ ਕੁਮਾਰ ਸ਼ਾਹ, ਰਵੀ ਸਿੰਘ, ਕੋਮਲ ਸਿੰਘ ਦੁੱਬਲੀ ਆਦਿ ਹਾਜ਼ਰ ਹੋਣਗੇ।
ਜੈ ਮਸਤਾਂ ਦੀ। ਮੁੱਖ ਸੇਵਾਦਾਰ ਬਾਬਾ ਗੋਰਾ ਜੀ। ਬੇਨਤੀ ਆ ਵੀ ਬਾਪੂ ਬੋਹੜ ਸ਼ਾਹ ਜੀ ਦਾ ਉਨੱਤੀ ਤਰੀਕ ਨੂੰ ਮੇਲਾ ਮਨਾਇਆ ਜਾ ਰਿਹਾ। ਅਟੁੱਟ ਲੰਗਰ ਵਰਤਾਏ ਜਾਣਗੇ ਪਿੰਡ ਸ਼ਕਰੀ ਵਿਖੇ। ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਆ ਬਾਪੂ ਬੋਹੜ ਸ਼ਾਹ ਜੀ ਦਾ। ਦੋ ਦੂਸਰੇ ਵੀਰਵਾਰ ਨੂੰ ਉਨੱਤੀ ਤਰੀਕ ਤੇ ਭਾਦਰੋਂ ਨੂੰ ਮਨਾਇਆ ਜਾਂਦਾ ਆ। ਤੇ ਜੈ ਮਸਤਾਂ ਦੀ, ਜੈ ਮਸਤਾਂ ਦੀ।
ਕਵਾਲ ਦੇ ਅਹ, ਕਿੰਨੀ ਤਰੀਕ ਨੂੰ ਲੱਗਣਗੇ ਜੀ?
ਉਨੱਤੀ ਤਰੀਕ ਨੂੰ ਕਵਾਲ ਲੱਗਣਗੇ ਜੀ। ਤੇ ਬਾਪੂ ਜੀ ਦੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਉਂਦੇ ਹਾਂ ਤੇ ਬਾਪੂ ਜੀ ਦੇ ਕਵਾਲ ਲਾਉਂਦੇ ਹਾਂ ਤੇ ਹਰ ਲੰਗਰ ਭੰਡਾਰੇ ਅਟੁੱਟ ਵਰਤਾਏ ਜਾਣਗੇ ਤੇ ਬਾਪੂ ਬੋਹੜ ਸ਼ਾਹ ਜੀ ਦੇ ਮੇਲੇ ਮਨਾਉਂਦੇ ਹਾਂ। ਜੈ ਮਸਤਾਂ ਦੀ, ਜੈ ਮਸਤਾਂ ਦੀ।